ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕਈ ਵਾਰ ਸਾਡੀ ਚੁੱਪ ਹੀ ਸਾਨੂੰ ਲੈ ਕੇ ਬੈਠ ਜਾਂਦੀ ਹੈ, ਬਾਅਦ ਵਿੱਚ ਅਸੀਂ ਪੱਟਾਂ ਉੱਪਰ ਹੱਥ ਮਾਰਦੇ ਹਾਂ। ਦੋਸਤੋ, ਆਪਾਂ ਥੋੜ੍ਹੇ ਜਿਹੇ ਸਾਲਾਂ ਤੋਂ ਆਪਣੇ ਪਿੰਡਾਂ ਵਿੱਚ ਦੇਖ ਰਹੇ ਹਾਂ ਕਿ ਖਾਸ ਕਰਕੇ ਦਲਿਤ ਭਾਈਚਾਰੇ ਦੇ ਲੋਕ ਆਪਣਾ ਸਿੱਖ ਧਰਮ ਛੱਡ ਕੇ ਕ੍ਰਿਸਚੀਅਨ ਧਰਮ ਵੱਲ ਜਾ ਰਹੇ ਹਨ, ਮਤਲਬ ਯਿਸੂ ਮਸੀਹ ਵਾਲੇ ਧਰਮ ਵਿੱਚ ਜਾ ਰਹੇ ਹਨ। ਹਰ ਇੱਕ ਪਿੰਡ ਵਿੱਚ ਇਹਨਾਂ ਲੋਕਾਂ ਦੇ ਪ੍ਰੋਗਰਾਮ ਹੋਣ ਲੱਗ ਪਏ ਹਨ। ਇਹਨਾਂ ਯਿਸੂ ਮਸੀਹ ਵਾਲਿਆਂ ਦੇ ਪਾਸਟਰ ਪਿੰਡਾਂ ਵਿੱਚ ਆਉਂਦੇ ਹਨ ਅਤੇ ਗਰੀਬ ਲੋਕਾਂ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਸਮਝਾ ਕੇ ਆਪਣੇ ਮਗਰ ਲਾ ਲੈਂਦੇ ਹਨ। ਜਦ ਕਿਸੇ ਪਿੰਡ ਵਿੱਚ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਤਾਂ ਇਹ ਸ਼ਾਮ ਤੋਂ ਲੈ ਕੇ ਅੱਧੀ ਰਾਤ ਤੱਕ ਸਟੇਜ ਲਾ ਕੇ, ਉੱਚੀ ਸਾਊਂਡ ਵਾਲੇ ਸਪੀਕਰ ਲਾ ਕੇ ਪ੍ਰੋਗਰਾਮ ਕਰਦੇ ਹਨ ਅਤੇ ਔਰਤਾਂ ਵਿੱਚੋਂ ਭੂਤ ਕੱਢਣ ਦਾ ਦਾਅਵਾ ਕਰਦੇ ਹਨ। ਇਕੱਲਾ ਭੂਤ ਕੱਢਣ ਦਾ ਹੀ ਨਹੀਂ, ਇਹਨਾਂ ਦੇ ਪਾਸਟਰ ਵੱਡੀਆਂ ਵੱਡੀਆਂ ਬਿਮਾਰੀਆਂ, ਜਿਸ ਤਰ੍ਹਾਂ ਕੈਂਸਰ ਅਤੇ ਸ਼ੂਗਰ ਵਰਗੀਆਂ ਬਿਮਾਰੀਆਂ ਨੂੰ ਪ੍ਰਾਰਥਨਾ ਕਰਕੇ ਠੀਕ ਕਰਨ ਦਾ ਦਾਅਵਾ ਕਰਦੇ ਹਨ। ਇਹਨਾਂ ਦੀ ਸੰਗਤ ਵਿੱਚ ਆਏ ਲੋਕਾਂ ਨੂੰ ਇਹਨਾਂ ਦੇ ਪਾਸਟਰ ਲੋਕਾਂ ਨੂੰ ਇਸ ਗੱਲ ਬਾਰੇ ਵੀ ਪੱਕਾ ਕਰਦੇ ਹਨ ਕਿ ਤੁਸੀਂ ਕਿਸੇ ਹੋਰ ਧਰਮ ਨੂੰ ਨਹੀਂ ਮੰਨਣਾ ਅਤੇ ਨਾ ਹੀ ਕਿਸੇ ਗੁਰਦੁਆਰੇ ਵਾਲਿਆਂ ਤੋਂ ਦੇਗ ਲੈ ਕੇ ਖਾਣੀ ਹੈ। ਇਹ ਕਹਿੰਦੇ, ਤੁਸੀਂ ਸਿਰਫ ਯਿਸੂ ਮਸੀਹ ਦਾ ਸਿਮਰਨ ਹੀ ਕਰਨਾ ਹੈ, ਉਹ ਤੁਹਾਡੇ ਸਾਰੇ ਹੀ ਕਾਰਜ ਪੂਰੇ ਕਰ ਦੇਵੇਗਾ। ਦਲਿਤ ਭਾਈਚਾਰਾ ਤਾਂ ਆਪਣਾ ਸਿੱਖ ਧਰਮ ਛੱਡ ਕੇ ਇਹਨਾਂ ਦਾ ਧਰਮ ਅਪਣਾ ਹੀ ਰਿਹਾ ਹੈ। ਦਲਿਤ ਭਾਈਚਾਰੇ ਤੋਂ ਬਿਨਾਂ 2-3% ਹੋਰ ਜਾਤ ਦੇ ਲੋਕ ਵੀ ਇਹਨਾਂ ਦੇ ਚੇਲੇ ਬਣ ਰਹੇ ਹਨ। ਜਦ ਇਹਨਾਂ ਲੋਕਾਂ ਨੇ ਪਿੰਡ ਵਿੱਚ ਕੋਈ ਪ੍ਰੋਗਰਾਮ ਕਰਨਾ ਹੁੰਦਾ ਹੈ, ਤਾਂ ਇਹ ਲੋਕ ਵੱਡੇ ਵੱਡੇ ਇਸ਼ਤਿਹਾਰ ਛਪਵਾ ਕੇ ਸਾਰੇ ਪਿੰਡ ਦੀਆਂ ਕੰਧਾਂ ਉੱਪਰ ਚਿਪਕਾ ਦਿੰਦੇ ਹਨ, ਜਿਨ੍ਹਾਂ ਉੱਪਰ ਪ੍ਰੋਗਰਾਮ ਦੀ ਤਾਰੀਖ ਅਤੇ ਸਥਾਨ ਲਿਖਿਆ ਹੁੰਦਾ ਹੈ। ਇਸ਼ਤਿਹਾਰ ਉੱਪਰ ਦੋ ਚਾਰ ਮਰਦ ਔਰਤਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਬਾਰੇ ਲਿਖਿਆ ਹੁੰਦਾ ਹੈ ਕਿ ਇਸ ਭੈਣ ਜਾਂ ਭਰਾ ਦੀ ਕੈਂਸਰ ਦੀ ਬਿਮਾਰੀ ਕਿਤੋਂ ਵੀ ਠੀਕ ਨਹੀਂ ਸੀ ਹੋਈ, ਪਾਸਟਰ ਜੀ ਨੇ ਪ੍ਰਾਰਥਨਾ ਕਰਕੇ ਉਸ ਦੀ ਬਿਮਾਰੀ ਠੀਕ ਕਰ ਦਿੱਤੀ। ਅਗਲੀ ਉਦਾਹਰਨ ਵਿੱਚ ਲਿਖਿਆ ਹੁੰਦਾ ਹੈ ਕਿ ਇਹ ਬੱਚਾ ਇੰਨੇ ਚਿਰ ਤੋਂ, ਇੰਨੇ ਸਾਲਾਂ ਤੋਂ ਗੂੰਗਾ ਸੀ, ਬੋਲ ਨਹੀਂ ਸੀ ਸਕਦਾ। ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਅਤੇ ਬੱਚਾ ਬੋਲਣ ਲੱਗ ਪਿਆ।
ਸਾਰੇ ਪਿੰਡ ਦੀਆਂ ਕੰਧਾਂ ਉੱਪਰ ਇਸ਼ਤਿਹਾਰ ਲਾਉਣ ਤੋਂ ਇਲਾਵਾ ਪ੍ਰੋਗਰਾਮ ਹੋਣ ਤੋਂ ਇੱਕ ਦਿਨ ਪਹਿਲਾਂ 10-15 ਮਰਦ ਅਤੇ ਔਰਤਾਂ ਇਕੱਠੇ ਹੋ ਕੇ ਘਰ ਘਰ ਜਾ ਕੇ ਆਪਣੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ ਲੋਕਾਂ ਨੂੰ ਕਹਿ ਕੇ ਵੀ ਆਉਂਦੇ ਹਨ। ਦੋਸਤੋ, ਹੁਣ ਮੈਂ ਗੱਲ ਇਹ ਕਰਨੀ ਚਾਹੁੰਦਾ ਹਾਂ ਕਿ ਇਹ ਲੋਕ ਤਾਂ ਆਪਣਾ ਸਿੱਖ ਧਰਮ ਛੱਡ ਕੇ ਕ੍ਰਿਸਚੀਅਨ ਧਰਮ ਵਿੱਚ ਜਾ ਹੀ ਰਹੇ ਹਨ, ਜਾਂ ਇੱਕ ਸਾਜ਼ਿਸ਼ ਦੇ ਅਧੀਨ ਇਹਨਾਂ ਗਰੀਬ ਲੋਕਾਂ ਨੂੰ ਕੋਈ ਲੋਭ ਲਾਲਚ ਦੇ ਕੇ ਇਹਨਾਂ ਕੋਲੋਂ ਆਪਣਾ ਧਰਮ ਬਦਲਵਾਇਆ ਜਾ ਰਿਹਾ ਹੈ। ਪਰ ਅਸੀਂ ਲੋਕ ਅੱਖਾਂ ਉੱਪਰ ਹੱਥ ਧਰ ਕੇ ਚੁੱਪਚਾਪ ਦੇਖ ਰਹੇ ਹਾਂ। ਹੁਣ ਤੁਹਾਡਾ ਸਵਾਲ ਇਹ ਹੋਵੇਗਾ ਕਿ ਅਸੀਂ ਕਿਸੇ ਨੂੰ ਕਿਵੇਂ ਰੋਕ ਸਕਦੇ ਹਾਂ? ਮੈਂ ਤੁਹਾਡੀ ਗੱਲ ਨਾਲ ਬਿਲਕੁਲ 100% ਸਹਿਮਤ ਹਾਂ ਕਿ ਅਸੀਂ ਕਿਸੇ ਨੂੰ ਕਿਸੇ ਧਰਮ ਵਿੱਚ ਜਾਣ ਤੋਂ ਰੋਕ ਨਹੀਂ ਸਕਦੇ, ਪਰ ਅਸੀਂ ਉਹਨਾਂ ਲੋਕਾਂ ਨੂੰ ਪਿਆਰ ਨਾਲ ਥੋੜ੍ਹਾ ਬਹੁਤਾ ਸਮਝਾ ਤਾਂ ਜ਼ਰੂਰ ਸਕਦੇ ਹਾਂ ਕਿ ਤੁਹਾਡਾ ਸਿੱਖ ਧਰਮ ਬਹੁਤ ਉੱਚਾ ਸੁੱਚਾ ਹੈ, ਤੁਹਾਡੀਆਂ ਦਲਿਤ ਭਾਈਚਾਰੇ ਦੀਆਂ ਸਿੱਖ ਧਰਮ ਵਿੱਚ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਹਨ, ਤੁਸੀਂ ਆਪਣਾ ਧਰਮ ਛੱਡ ਕੇ ਠੀਕ ਨਹੀਂ ਕਰ ਰਹੇ। ਇਸ ਧਰਮ ਦੀ ਖਾਤਰ ਤਾਂ ਆਪਣੇ ਗੁਰੂਆਂ ਨੇ ਆਪਣਾ ਸਾਰਾ ਕੁਝ ਹੀ ਵਾਰ ਦਿੱਤਾ, ਆਪਣਾ ਸਾਰਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਸੀ। ਦੋਸਤੋ, ਜੇਕਰ ਅਸੀਂ ਇਸ ਤਰ੍ਹਾਂ ਲੋਕਾਂ ਨੂੰ ਪਿਆਰ ਨਾਲ ਸਮਝਾਵਾਂਗੇ ਤਾਂ ਜ਼ਰੂਰ ਉਹ ਲੋਕ ਜੋ ਆਪਣਾ ਧਰਮ ਛੱਡ ਰਹੇ ਹਨ, ਉਹ ਕੁਝ ਸੋਚਣ ਵਾਸਤੇ ਜ਼ਰੂਰ ਮਜਬੂਰ ਹੋਣਗੇ। ਅਗਲੀ ਗੱਲ, ਅਸੀਂ ਗੁਰਦੁਆਰਿਆਂ ਵਿੱਚ ਆਪਣਾ ਚੌਧਰਪੁਣਾ ਛੱਡ ਕੇ ਇਹਨਾਂ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਵੀ ਆਪਣੀਆਂ ਕਮੇਟੀਆਂ ਵਿੱਚ ਮਾਣ ਸਤਿਕਾਰ ਦਈਏ, ਉਹਨਾਂ ਨੂੰ ਕੁਝ ਜ਼ਿੰਮੇਵਾਰੀਆਂ ਦਿੱਤੀਆਂ ਜਾਣ। ਇਹਨਾਂ ਗੱਲਾਂ ਨਾਲ ਵੀ ਲੋਕ ਆਪਣੇ ਧਰਮ ਨਾਲ ਜੁੜੇ ਰਹਿਣਗੇ। ਇਸ ਤੋਂ ਅਗਲੀ ਗੱਲ, ਜਦ ਇਹਨਾਂ ਦੇ ਪਾਸਟਰ ਪਿੰਡਾਂ ਵਿੱਚ ਪਿੰਡ ਵਿੱਚ ਹੋਣ ਵਾਲੇ ਪ੍ਰੋਗਰਾਮ ਦੇ ਇਸ਼ਤਿਹਾਰ ਲਾਉਣ ਆਉਂਦੇ ਹਨ, ਤਾਂ ਉਸ ਵਕਤ ਵੀ ਅਸੀਂ ਚੁੱਪਚਾਪ ਬੈਠੇ ਰਹਿੰਦੇ ਹਾਂ। ਉਹ ਲੋਕ ਸਾਡੇ ਘਰਾਂ ਦੇ ਅੱਗੇ, ਸਾਡੀਆਂ ਕੰਧਾਂ ਉੱਪਰ ਹੀ ਪ੍ਰੋਗਰਾਮ ਦੇ ਇਸ਼ਤਿਹਾਰ ਲਾ ਜਾਂਦੇ ਹਨ। ਅਸੀਂ ਫਿਰ ਵੀ ਨਹੀਂ ਬੋਲਦੇ। ਘੱਟੋ ਘੱਟ ਅਸੀਂ ਆਪਣੇ ਘਰਾਂ ਦੇ ਅੱਗੇ, ਆਪਣੀਆਂ ਕੰਧਾਂ ਉੱਪਰ ਤਾਂ ਉਹਨਾਂ ਨੂੰ ਇਸ ਕੰਮ ਤੋਂ ਰੋਕ ਹੀ ਸਕਦੇ ਹਾਂ। ਅਸੀਂ ਸੋਚ ਲੈਂਦੇ ਹਾਂ ਕਿ ਆਪਾਂ ਕੀ ਲੈਣਾ ਹੈ। ਜਦ ਸਿਰ ਉੱਪਰੋਂ ਪਾਣੀ ਵਗ ਜਾਂਦਾ ਹੈ ਤਾਂ ਫਿਰ ਅਸੀਂ ਪੱਟਾਂ ਉੱਪਰ ਹੱਥ ਮਾਰਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਕਿ ਇਹਨਾਂ ਲੋਕਾਂ ਦਾ ਭਾਂਡਾ ਤਿਆਗ ਦਿਓ, ਇਹਨਾਂ ਨੂੰ ਖੇਤਾਂ ਵਿੱਚ ਨਾ ਵੜਨ ਦਿਓ। ਸਭ ਤੋਂ ਅਖੀਰਲੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਇੱਕ ਸਾਲ ਦਾ 1300 ਕਰੋੜ ਦਾ ਰੁਪਏ ਦਾ ਬਜਟ ਹੈ। ਇਹ 1300 ਕਰੋੜ ਰੁਪਈਆ ਤੁਸੀਂ ਇੱਕ ਸਾਲ ਦਾ ਗੁਰਦੁਆਰਿਆਂ ਵਿੱਚ ਮੱਥਾ ਟੇਕਦੇ ਹੋ, ਦੇਗਾਂ ਕਰਵਾਉਂਦੇ ਹੋ, ਦਾਨ ਪੁੰਨ ਕਰਦੇ ਹੋ। ਇਸ 1300 ਕਰੋੜ ਰੁਪਏ ਵਿੱਚ ਇਸ ਕਮੇਟੀ ਦੇ ਜਥੇਦਾਰ ਮਿਨਿਸਟਰਾਂ ਵਾਂਗ ਐਸ਼ ਕਰਦੇ ਹਨ, ਚੰਗੀਆਂ ਕੋਠੀਆਂ ਵਿੱਚ ਰਹਿੰਦੇ ਹਨ, ਚੰਗੀਆਂ ਕਾਰਾਂ ਵਿੱਚ ਘੁੰਮਦੇ ਹਨ, ਚੰਗੇ ਭੋਜਨ ਛਕਦੇ ਹਨ, ਦੇਸੀ ਘਿਓ ਦੇ ਕੜਾਹ ਖਾਂਦੇ ਹਨ, ਬਾਹਰਲੇ ਦੇਸ਼ਾਂ ਦੀਆਂ ਸੈਰਾਂ ਕਰਦੇ ਹਨ। ਪਰ ਤੁਸੀਂ ਕਦੇ ਇਹਨਾਂ ਨੂੰ ਆਪਣੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਆਉਂਦਿਆਂ ਨੂੰ ਦੇਖਿਆ ਹੈ? ਕਿਸੇ ਵੀ ਪਿੰਡ ਵਿੱਚ ਰੋਜ਼ਾਨਾ ਗੁਰਦੁਆਰੇ ਜਾਣ ਵਾਲੇ ਲੋਕਾਂ ਨੂੰ ਪੁੱਛ ਕੇ ਦੇਖ ਲਵੋ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ, ਕਿੰਨੇ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ। ਸਾਡੀ ਅਰਦਾਸ ਸਾਡੇ ਗੁਰੂਆਂ ਨੇ ਲਿਖੀ ਹੈ ਜਾਂ ਇਹ ਅਰਦਾਸ ਬਾਅਦ ਵਿੱਚ ਬਣਾਈ ਗਈ ਹੈ? ਆਸਾ ਦੀ ਵਾਰ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ? ਜੇਕਰ ਇਸ ਕਮੇਟੀ ਨੇ ਬਾਬਾ ਨਾਨਕ ਜੀ ਵਾਲੀ ਸਿੱਖੀ ਦਾ ਪ੍ਰਚਾਰ ਹੀ ਨਹੀਂ ਕਰਵਾਉਣਾ, ਤਾਂ ਫਿਰ ਅਸੀਂ ਇਸ ਕਮੇਟੀ ਤੋਂ ਕਰਵਾਉਣਾ ਕੀ ਹੈ? ਸਿੱਖੀ ਦਾ ਪ੍ਰਚਾਰ ਨਾ ਹੋਣ ਕਰਕੇ ਦਲਿਤ ਭਾਈਚਾਰੇ ਦੇ ਲੋਕ ਯਿਸੂ ਮਸੀਹ ਵਾਲੇ ਧਰਮ ਵੱਲ ਜਾ ਰਹੇ ਹਨ। ਕੋਈ ਸਰਸੇ ਵਾਲੇ ਦਾ ਪ੍ਰੇਮੀ ਬਣ ਰਿਹਾ ਹੈ, ਕੋਈ ਰਾਧਾ ਸੁਆਮੀਆਂ ਨਾਲ ਜੁੜ ਰਿਹਾ ਹੈ। ਸੋ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਿੱਖੀ ਪਹਿਲਾਂ ਨਾਲੋਂ ਵੱਧ ਵਧੇ ਫੁੱਲੇ, ਤਾਂ ਸਾਨੂੰ ਚੁੱਪ ਰਹਿਣ ਦੀ ਥਾਂ 'ਤੇ ਬਹੁਤ ਸਾਰੀਆਂ ਗੱਲਾਂ ਵੱਲ ਧਿਆਨ ਦੇਣਾ ਪਵੇਗਾ। ਚੰਗੇ ਚੰਗੇ ਵਿਦਵਾਨਾਂ ਨੂੰ ਆਪਣੇ ਪਿੰਡਾਂ ਵਿੱਚ ਬੁਲਾ ਕੇ ਉਹਨਾਂ ਦੇ ਲੈਕਚਰ ਕਰਵਾਉਣੇ ਪੈਣਗੇ। ਦਲਿਤ ਭਾਈਚਾਰੇ ਦੇ ਲੋਕਾਂ ਨੂੰ ਸਮਝਾ ਕੇ ਉਹਨਾਂ ਨੂੰ ਮੁੜ ਸਿੱਖੀ ਵੱਲ ਪ੍ਰੇਰਿਤ ਕਰਨਾ ਪਵੇਗਾ।
ਉਹਨਾਂ ਨੂੰ ਆਪਣੇ ਗੁਰਦੁਆਰਿਆਂ ਵਿੱਚ ਬਣਦਾ ਮਾਣ ਸਤਿਕਾਰ ਦੇਣਾ ਪਵੇਗਾ। ਪਿੰਡਾਂ ਵਿੱਚ ਜਿਹੜੇ ਯਿਸੂ ਮਸੀਹ ਵਾਲੇ ਪਾਸਟਰ ਆ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ, ਉਹਨਾਂ ਦਾ ਪਿੰਡਾਂ ਵਿੱਚ ਪ੍ਰਚਾਰ ਰੋਕਣਾ ਪਵੇਗਾ। ਜੇਕਰ ਅਸੀਂ ਇਸੇ ਤਰ੍ਹਾਂ ਚੁੱਪ ਕਰਕੇ ਬੈਠੇ ਰਹੇ ਤਾਂ ਆਉਣ ਵਾਲੇ ਸਮੇਂ ਵਿੱਚ ਬਾਬਾ ਨਾਨਕ ਜੀ ਵਾਲੀ ਸਿੱਖੀ ਖਤਮ ਹੁੰਦੀ ਚਲੀ ਜਾਵੇਗੀ ਅਤੇ ਯਿਸੂ ਮਸੀਹ ਦੇ ਭਗਤਾਂ ਦੀਆਂ ਭੂਤ ਕੱਢਣ ਵਾਲੀਆਂ ਚੀਕਾਂ ਹੋਰ ਉੱਚੀ ਉੱਚੀ ਸੁਣਾਈ ਦੇਣਗੀਆਂ। ਸੋ ਗੱਲਬਾਤ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।